ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ budhlada ਵੱਲੋਂ ਵਿਨੋਦ ਗਰਗ ਦੀ ਯਾਦ ਨੂੰ ਸਮਰਪਿਤ ਮੁਫਤ ਕੈਂਸਰ ਜਾਗਰੂਕਤਾ ਅਤੇ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਸੌ ਤੋਂ ਵੱਧ ਮਰੀਜ਼ਾਂ ਨੇ ਮੁਫਤ ਜਾਂਚ ਅਤੇ ਸਲਾਹ ਦਾ ਲਾਭ ਲਿਆ। ਕੈਂਪ ਵਿਕਸਿਤ ਕੈਂਸਰ ਸੰਸਥਾਨ ਬਠਿੰਡਾ ਅਤੇ ਐਡਵਾਂਸ ਕੈਂਸਰ ਹਸਪਤਾਲ ਦੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਦੀ ਅਗਵਾਈ ਡਾਕਟਰ ਪੀ ਐਸ ਸੰਧੂ ਅਤੇ ਉਹਨਾਂ ਦੀ ਮਾਹਿਰ ਟੀਮ ਨੇ ਕੀਤੀ। ਪ੍ਰਧਾਨ ਅਮਿਤ ਜਿੰਦਲ ਨੇ ਦੱਸਿਆ ਕਿ ਸਮੇਂ ਸਿਰ ਜਾਂਚ ਨਾਲ ਕੈਂਸਰ ਤੋਂ ਬਚਾਅ ਸੰਭਵ ਹੈ ਅਤੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਸੇਵਾ ਕਾਰਜ ਜਾਰੀ ਰਹਿਣਗੇ। ਇਹ ਕੈਂਪ ਸਮਾਜਿਕ ਜਾਗਰੂਕਤਾ ਵੱਲ ਇੱਕ ਮਹੱਤਵਪੂਰਨ ਕਦਮ ਹੈ।
ਇਹ ਭਾਰਤ ਵਿਕਾਸ ਪ੍ਰੀਸ਼ਦ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਜੋ ਸਾਡਾ ਏਰੀਆ ਹੈ ਮਾਨਸਾ, ਬਠਿੰਡਾ, ਮਾਲਵਾ, ਇੱਥੇ ਕੈਂਸਰ ਬੜੇ ਜ਼ੋਰਾਂ ਤੇ ਹੈ। ਲੋਕ ਜਾਗਰੂਕ ਹੈ ਨਹੀਂ, ਟੈਸਟ ਨਹੀਂ ਕਰਾਉਂਦੇ ਤੇ ਜਦੋਂ ਬਿਮਾਰੀ ਤੀਜੀ ਸਟੇਜ ਤੇ ਪਹੁੰਚ ਜਾਂਦੀ ਹੈ, ਉਦੋਂ ਪਤਾ ਲੱਗਦਾ ਹੈ। ਸੋ ਇਹ ਕੈਂਪ ਦਾ ਬਹੁਤ ਫਾਇਦਾ ਹੋਣਾ ਹੈ। ਲੋਕ, ਬੱਚੇ ਕਾਫੀ ਆ ਰਹੇ ਨੇ, ਆਪਣਾ ਟੈਸਟ ਕਰਾ ਰਹੇ ਨੇ। ਸੋ ਭਾਰਤ ਵਿਕਾਸ ਪ੍ਰੀਸ਼ਦ ਦਾ ਬਹੁਤ ਹੀ ਇੱਕ ਸ਼ਲਾਘਾਯੋਗ ਉਪਰਾਲਾ ਹੈਗਾ। ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਨੇ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਕੈਂਪ ਲਗਾਇਆ ਹੈ। ਸੋ ਜੋ ਵੀ ਪਹੁੰਚੇ ਨੇ ਸਾਰੇ ਤੇ ਪਰਮਾਤਮਾ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਰਤ ਵਿਕਾਸ ਪ੍ਰੀਸ਼ਦ budhlada ਦੇ ਜਿਹੜੇ ਕੰਮ ਨੇ, ਉਹ ਸੱਚਮੁੱਚ ਵਿਲੱਖਣ ਨੇ ਤੇ ਹਮੇਸ਼ਾ ਹੀ ਉਹ ਕੁਝ ਐਦਾਂ ਕਰਦੇ ਨੇ ਕਿ ਜਿਹਦੀ ਸ਼ਹਿਰ ਨੂੰ, ਸਾਡੇ ਇਲਾਕੇ ਨੂੰ ਲੋੜ ਹੁੰਦੀ ਹੈ ਤੇ ਬਹੁਤ ਵੱਡਾ ਜਿਹੜਾ ਸੈਗਮੈਂਟ ਆ ਉਹਦੇ ਵਿੱਚ ਕਵਰ ਹੁੰਦਾ ਹੈ। ਤੇ ਅੱਜ ਵੀ ਇਹਨਾਂ ਵੱਲੋਂ ਕੈਂਸਰ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਤੇ ਸਾਡੇ ਇਲਾਕੇ ਨੂੰ ਇਸ ਦੀ ਸਭ ਤੋਂ ਵੱਧ ਜ਼ਰੂਰਤ ਆ, ਕਿਉਂਕਿ ਅ, ਜਿੱਦਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕੇਸਿਸ ਨੇ ਜਿਹੜੇ ਇੱਥੋਂ ਨਿਕਲਦੇ ਨੇ। ਕੈਂਸਰ ਦਾ ਇੱਕੋ ਹੀ ਇਲਾਜ ਆ, ਉਹ ਹੈਗਾ ਇਸ ਤੋਂ ਬਚਾਅ। ਇਸ ਤੋਂ ਪਹਿਲਾਂ ਜੇ ਸਾਨੂੰ ਪਤਾ ਚੱਲ ਜਾਂਦਾ ਪਹਿਲੀ ਸਟੇਜ ਜਾਂ ਦੂਜੀ ਸਟੇਜ ਦੇ ਵਿੱਚ, ਤਾਂ ਇਹ ਤੋਂ ਬਚਾਅ ਕੀਤਾ ਜਾ ਸਕਦਾ। ਸੋ ਉਹਦਾ ਇੱਕੋ ਇੱਕ ਤਰੀਕਾ ਕਿ ਅਸੀਂ ਕੈਂਪਸ ਲਗਾ ਕੇ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਹਨੂੰ ਕੈਂਸਰ ਹੈਗਾ, ਉਹ ਜਦੋਂ ਲਾਸਟ ਸਟੇਜ ਤੇ ਆਏਗਾ ਉਦੋਂ ਜਾ ਕੇ ਪਤਾ ਚੱਲਦਾ। ਸੋ ਜੇ ਇੱਦਾਂ ਦੇ ਪਹਿਲਾਂ ਚੈੱਕਅਪ ਹੁੰਦੇ ਰਹਿਣ ਤਾਂ ਬਹੁਤ ਸਾਰੇ ਲੋਕਾਂ ਦੀ ਜਿਹੜੀ ਇਹ ਜਾਨ ਆ ਉਹ ਬਚ ਸਕਦੀ ਹੈ। ਅੱਜ ਵੀ ਇੱਥੇ ਸੈਂਕੜੇ ਮਰੀਜ਼ ਆਏ ਨੇ ਆਪਣਾ ਚੈੱਕਅਪ ਕਰਾਉਣ ਦੇ ਲਈ ਤੇ ਬਹੁਤ ਅੱਛਾ ਲੱਗਿਆ ਸਾਨੂੰ ਵੀ, ਕਿਉਂਕਿ ਜੋ ਚੰਗਾ ਹੁੰਦਾ ਉਹਨੂੰ ਚੰਗਾ ਕਹਿਣਾ ਵੀ ਇੱਕ ਨੇਕੀ ਹੈ ਤੇ ਸਾਨੂੰ ਸਭ ਨੂੰ ਕਹਿਣਾ ਵੀ ਚਾਹੀਦਾ ਕਿ ਬਹੁਤ ਹੀ ਸ਼ਲਾਘਾਯੋਗ ਕਾਰਜ ਜਿਹੜਾ ਹੈਗਾ ਭਾਰਤ ਵਿਕਾਸ ਪ੍ਰੀਸ਼ਦ ਨੇ ਕੀਤਾ ਹੈਗਾ। ਤੇ ਇੱਥੇ ਮੈਨੂੰ ਤਾਂ ਇਹ ਲੱਗਦਾ ਹੈ ਕਿ ਇੱਦਾਂ ਦਾ ਕੈਂਪ ਮੈਂ ਇਹਨਾਂ ਨੂੰ ਹੋਰ ਬੇਨਤੀ ਕਰੂੰਗਾ ਕਿ ਹਰ ਛੇ ਮਹੀਨੇ ਬਾਅਦ ਲਗਾਇਆ ਜਾਵੇ। ਹਰ ਸਾਲ ਦੇ ਵਿੱਚ ਘੱਟੋ ਘੱਟ ਇੱਦਾਂ ਦੇ ਦੋ ਕੈਂਪ ਨੇ ਜਿਹੜੇ ਸਾਡੇ ਇਲਾਕੇ ਦੇ ਵਿੱਚ ਹੋਣ ਤਾਂ ਜੋ ਅ, ਸਾਰਿਆਂ ਨੂੰ ਇਹਦਾ ਲਾਭ ਮਿਲ ਸਕੇ। ਅਸੀਂ ਨੇਕੀ ਫਾਊਂਡੇਸ਼ਨ budhlada ਦੀ ਪੂਰੀ ਟੀਮ ਵੱਲੋਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਅ, ਸ਼ਹਿਰ ਨੂੰ ਇਹ ਬਹੁਤ ਵੱਡਾ ਸੁਗਾਤ ਦਿੱਤਾ।
ਕੈਂਸਰ ਪੰਜਾਬ 'ਚ ਬੜੀ ਤੇਜ਼ੀ ਨਾਲ ਸਭ ਜਗ੍ਹਾ ਹੀ ਵੱਧ ਰਿਹਾ, ਪੰਜਾਬ 'ਚ ਵੀ ਆਪਣੇ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ ਤੇ ਹੌਲੀ ਹੌਲੀ ਅੱਗੇ ਚਾਰ ਪੰਜ ਸਾਲਾਂ 'ਚ ਇਹ ਵੀ ਐਕਸਪੈਕਟਡ ਹੈ ਕਿ ਨੰਬਰ ਰਾਈਜ਼ ਹੀ ਹੋਏਗਾ। ਪਰ ਪੰਜਾਬ 'ਚ ਆਪਾਂ ਤਗੜੇ ਲੋਕ ਨੇ, ਇਸ ਤਰ੍ਹਾਂ ਦੀ ਸੰਸਥਾ ਵਾਲੇ ਲੋਕ ਵੀ ਨੇ, ਤੋ ਜੋ ਤਗੜੇ ਹੁੰਦੇ ਨੇ ਸਭ ਪਰਖਦੇ ਵੀ ਹੈ ਤੇ ਆਪਣੇ ਕੋਲੇ ਸਹੂਲਤਾਂ ਵੀ ਬਹੁਤ ਹੈ। ਤੇ ਕੈਂਸਰ ਦੀ ਜਾਗਰੂਕਤਾ, ਐਜੂਕੇਸ਼ਨ ਵਾਸਤੇ ਅਸੀਂ ਇਸ ਕੈਂਪ ਲਵਾਇਆ ਸੀ। ਉਹਦੀ ਉਸ ਵਾਸਤੇ ਜੋ ਸਾਡੇ ਕੋਲ ਅਹ, ਜੋ ਵੈਨ ਅਰੇਂਜ ਕੀਤੀ ਸੀ ਜਿਸ ਤਰ੍ਹਾਂ ਦੀ ਆਈ, ਉਹਦੇ ਵਿੱਚ ਟੈਸਟ ਵਾਸਤੇ ਸਭ ਤਰ੍ਹਾਂ, ਜਿਵੇਂ ਮੈਮੋਗ੍ਰਾਮ, ਪੈਪ ਸਮੀਅਰ, ਪੀਐਸਏ, ਇਹ ਸਭ ਤਰ੍ਹਾਂ ਦੇ ਟੈਸਟ ਬੱਸ ਦੇ ਅੰਦਰ ਵੀ ਅੰਦਰ ਹੀ ਹੋ ਜਾਂਦੇ ਸੀ। ਤੋ ਇਸ ਤਰ੍ਹਾਂ ਦਾ ਸਾਨੂੰ ਪਲੇਟਫਾਰਮ ਮਿਲਿਆ। ਇਸ ਤਰ੍ਹਾਂ ਦਾ ਭਾਰਤ ਵਿਕਾਸ ਪ੍ਰੀਸ਼ਦ ਵਰਗੇ ਲੋਕ ਅੱਗੇ ਆਉਂਦੇ ਨੇ, ਇਸ ਤਰ੍ਹਾਂ ਦੀਆਂ ਸੰਸਥਾ ਨੇ, ਸਰਕਾਰੀ ਸਹੂਲਤਾਂ ਨੇ। ਪੰਜਾਬ 'ਚ ਸਹੂਲਤਾਂ ਵੀ ਬਹੁਤ ਅੱਛੀਆਂ ਨੇ, ਇਸ ਤਰ੍ਹਾਂ ਦੀਆਂ ਸੰਸਥਾ ਤੇ ਸਮਾਜ ਸੇਵੀ ਲੋਕ ਵੀ ਬਹੁਤ ਅੱਛੇ ਨੇ। ਤਾਂ ਆਪਾਂ ਇੱਕ ਕੈਂਸਰ ਚਾਹੇ ਆ ਰਿਹਾ ਤਾਂ ਆਪਾਂ ਫਾਈਟ ਵੀ ਕਰ ਸਕਦੇ ਹਾਂ।
ਸਾਡੇ ਮਾਧਿਅਮ ਰਾਹੀਂ ਕੈਂਸਰ ਦੇ ਮਰੀਜ਼ਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਸਰ ਕੀ
ਦੇਖੋ, ਕੈਂਸਰ ਦੀ ਅ, ਦੋ ਸਭ ਤੋਂ ਵੱਡੀਆਂ ਪ੍ਰੋਬਲਮ ਨੇ ਸਾਡੇ ਚੀਜ਼ਾਂ ਤੇ ਕੈਂਸਰ ਹੋਣਾ, ਜ- ਜੋ ਚੀਜ਼ਾਂ ਆਪਣੇ ਹੱਥ ਵੱਸ ਨਹੀਂ ਹੈ, ਆਪਾਂ ਰੋਕ ਨਹੀਂ ਸਕਦੇ। ਦੂਜਾ ਸਭ ਤੋਂ ਵੱਡਾ ਕਿ ਡਰ, ਇਹ ਤਾਂ ਡਰ ਦੇ ਮਾਰੇ ਲੋਕ ਆਉਂਦੇ, ਡਰ ਦੇ ਮਾਰੇ ਜ਼ਿਆਦਾ ਘਬਰਾ ਜਾਂਦੇ ਨੇ, ਤਾਂ ਡਰਨ ਦੀ ਲੋੜ ਨਹੀਂ ਗੀ, ਠੀਕ ਹੈ। ਤੇ ਦੂਸਰਾ ਲੇਟ ਡਾਇਗਨੋਸਿਸ, ਲੋਕ ਘਰੋਂ ਬਾਹਰ ਨਹੀਂ ਆਉਂਦੇ, ਤੇ ਘਰੋਂ ਛੇਤੀ ਆ ਜਾਣ, ਬਾਕੀ ਸਾਡਾ ਕੰਮ ਹੈ, ਜੈਸਾ ਸਾਡੇ ਵਰਗੇ ਬਾਕੀ ਲੋਕ ਨੇ ਸਮਾਜ ਦੇ, ਉਹਨਾਂ ਦਾ ਕੰਮ ਹੈ। ਇਲਾਜ ਹੋ ਸਕਦਾ ਹੈ, ਲੇਟ ਡਾਇਗਨੋਸਿਸ ਵਾਲੇ ਪਾਸੇ ਨਾ ਜਾਣ, ਜਲਦੀ ਘਰੋਂ ਨਿਕਲ ਕੇ ਬਾਹਰ ਆਣ, ਕੈਂਸਰ ਤੋਂ ਡਰੋ ਨਾ। ਤੇ ਕੈਂਸਰ ਇੱਕ ਬਿਮਾਰੀ ਨਹੀਂ ਹੈ, ਜਿਵੇਂ ਬੁਖਾਰ ਆਪਾਂ ਕਹਿ ਦਿੰਦੇ ਹਾਂ ਕਿ ਉਹਦੇ 'ਚ ਕਰੋਨਾ ਵੀ ਆ ਜਾਂਦਾ, ਮਲੇਰੀਆ ਵੀ ਆ ਜਾਂਦਾ, ਕੈਂਸਰ ਵੀ ਬਹੁਤ ਸਾਰੀ ਬਿਮਾਰੀਆਂ ਦਾ ਇੱਕ ਨਾਂ ਹੋ ਗਿਆ। ਤਾਂ ਬਹੁਤ ਸਾਰੇ ਕੈਂਸਰ ਹੈ ਜਿਹੜੇ ਠੀਕ ਹੋ ਸਕਦੇ ਹੈ, ਉਹਨਾਂ ਤੋਂ ਆਪਾਂ ਬਿਨਾਂ ਗੱਲ ਤੋਂ ਹੀ ਮੌਤ ਦੇ ਮੂੰਹ 'ਚ ਧੱਕ ਦਿੰਦੇ ਹਾਂ, ਬਸ ਬਿਨਾਂ ਇਲਾਜ ਵਾਲੇ।
ਸਰ, ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਲੋਕਾਂ ਨੂੰ ਮੁਫਤ ਸਹੂਲਤਾਂ ਦਿੱਤੀਆਂ ਜਾਂਦੀਆਂ, ਜਿਵੇਂ ਬਠਿੰਡਾ, ਮਾਨਸਾ, ਬੁਢਲਾਡਾ, ਇੱਦਾਂ ਦੇ ਲੋਕਾਂ 'ਚ ਪਾਣੀ ਜ਼ਿਆਦਾ ਮਾੜਾ ਹੋਣ ਕਰਕੇ ਕੈਂਸਰ ਦੇ ਮਰੀਜ਼ਾਂ ਦੀ ਬਹੁਤ ਜ਼ਿਆਦਾ ਸੰਖਿਆ, ਉੱਦਾਂ ਦਾ ਕੀ ਬੱਚਾ ਪਾਣੀ ਦੇ ਲਈ ਲੋਕਾਂ ਨੂੰ ਕੀ ਉਹ ਕਰੋਗੇ?
ਦੇਖੋ, ਸਵਸਥ ਜੀਣਾ ਚਾਹੇ ਸਵਸਥ ਖਾਣਾ ਪੀਣਾ ਤਾਂ ਸਭ ਦਾ ਅਧਿਕਾਰ ਵੀ ਹੈ ਤੇ ਹੋਣਾ ਜ਼ਰੂਰੀ ਵੀ ਹੈ, ਠੀਕ ਹੈ। ਤੇ ਆਪਣੇ ਇਹ ਤਾਂ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਵਾਤਾਵਰਨ ਨੂੰ ਸਾਫ਼ ਰੱਖੀਏ, ਖਾਣਾ ਤੰਦਰੁਸਤ ਖਾਈਏ, ਐਕਸਰਸਾਈਜ਼ ਕਰੀਏ, ਹੈ ਨਾ। ਇਹ ਸਭ ਚੀਜ਼ਾਂ ਦਾ ਧਿਆਨ ਦੇਣਾ ਤਾਂ ਬੜਾ ਜ਼ਰੂਰੀ ਹੈ। ਸਰਕਾਰ ਵੱਲੋਂ ਸਹੂਲਤਾਂ ਕਾਫੀ ਨੇ। ਹੁਣ ਕੈਂਸਰ ਜਿਹੜੇ ਗਵਰਨਮੈਂਟ ਹਸਪੀਟਲ ਨੇ, ਲਗਭਗ ਸਭ ਚੀਜ਼ਾਂ ਆਯੁਸ਼ਮਾਨ ਦੇ ਅੰਡਰ ਜਾਂ ਮੁੱਖ ਮੰਤਰੀ ਸਕੀਮ ਦੇ ਅੰਡਰ ਸਾਰੀਆਂ ਥਾਵਾਂ ਤੇ ਫ੍ਰੀ ਇਲਾਜ ਹੋ ਰਿਹਾ ਹੈ, ਨਾ। ਇਹ ਵਾਤਾਵਰਨ ਦਾ ਧਿਆਨ ਰੱਖਣਾ ਆਪਣਾ ਵੀ ਹੱਕ ਬਣਦਾ ਤੇ ਸਰਕਾਰ ਦਾ ਵੀ, ਸਭ ਨੂੰ ਧਿਆਨ ਦੇਣਾ ਚਾਹੀਦਾ।
ਸਰ ਕੀ ਕਾਰਨ ਹੈ ਅੱਜ ਕੱਲ ਵੀ ਕੈਂਸਰ ਦੇ ਕੇਸ ਬਹੁਤ ਜ਼ਿਆਦਾ ਵੱਧ ਰਹੇ ਨੇ?
ਕੈਂਸਰ ਦਾ ਉਹ ਮੈਂ ਉਹ ਪਹਿਲਾਂ ਵੀ ਦੱਸਿਆ, ਕੋਈ ਇੱਕ ਕਾਰਨ ਨਹੀਂ ਹੈ। ਕੈਂਸਰ ਕਈ ਬਿਮਾਰੀਆਂ ਦਾ ਨਾਮ ਹੋ ਗਿਆ ਇੱਕ ਤਰ੍ਹਾਂ ਦੇ। ਅੱਡੋ ਅੱਡ ਕੈਂਸਰ ਨੇ ਜਿਹਦੇ ਅੱਡੋ ਅੱਡ ਕਾਰਨ ਨੇ। ਉਹਦੇ ਵਿੱਚ ਆਪ ਦੇ ਨਸ਼ੇ ਪੱਤੇ ਵੀ ਨੇ, ਜਿਹਦੇ ਬੀੜੀ, ਸਿਗਰਟ, ਸ਼ਰਾਬ, ਖਾਣਾ ਪੀਣਾ ਵੀ ਹੈ ਕਿ ਜੋ ਆਪਾਂ ਪ੍ਰੋਸੈਸਡ ਫੂਡ ਕਰਦੇ ਹੈ, ਆਫ ਟਾਈਮਿੰਗਸ ਖਾਂਦੇ ਹੈ, ਤੇ ਆਪਣੀ ਡੇਲੀ ਲਾਈਫ ਸਟਾਈਲ ਹੈਬਿਟਸ ਵੀ ਹੈ ਕਿ ਐਕਸਰਸਾਈਜ਼ ਘੱਟ ਹੋਣਾ, ਬੈਠੇ ਬੈਠੇ ਦੇ ਤਰ੍ਹਾਂ ਦੇ ਕੰਮ ਜ਼ਿਆਦਾ ਹੋ ਗਏ ਨੇ, ਤੇ ਸਾਰੇ ਕਾਰਨ। ਫਿਰ ਜੈਨੇਟਿਕ ਕੁਛ ਇੱਕ ਜਿਹੜੇ ਪਰਿਵਾਰ 'ਚ ਕੈਂਸਰ ਹੈ ਉਹ ਅੱਗੇ ਸਪਰੈਡ ਹੁੰਦੇ ਨੇ, ਉਸ ਤਰ੍ਹਾਂ ਦੇ ਵੀ ਨੇ।
ਤੇ ਕਾਰਨ ਕਾਫੀ ਸਾਰੇ ਨੇ, ਤੇ ਪਰ ਉਹ ਛੇਤੀ ਡਾਇਗਨੋਸ ਕਰ ਲਈਏ ਜਾਂ ਸਕਰੀਨਿੰਗ ਪ੍ਰੋਗਰਾਮ ਨਾਲ ਕੁਝ ਕੈਂਸਰ ਤੋਂ ਬਚਾਅ ਵੈਕਸੀਨੇਸ਼ਨਸ ਨਾਲ ਹੋ ਜਾਂਦਾ ਹੈ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਜਿੱਥੇ ਵੈਕਸੀਨ ਲਗਵਾ ਸਕਦੇ ਹਾਂ, ਉੱਥੇ ਵੈਕਸੀਨ ਵਾਲੇ ਪਾਸੇ ਜਾਓ। ਜਿੱਥੇ ਅਰਲੀ ਆਪਾਂ ਡਿਟੈਕਟ ਕਰ ਸਕਦੇ ਹਾਂ, ਸਕਰੀਨਿੰਗ ਨਾਲ ਡਿਟੈਕਟ ਪਾਸੇ ਵਰਤੋ। ਜੇ ਟਾਈਮਲੀ ਇਲਾਜ ਕਰਨ ਵਾਸਤੇ ਪਾਸੇ ਜਾਈਏ ਤਾਂ ਕੈਂਸਰ ਤੋਂ ਜ਼ਿਆਦਾਤਰ ਅ, ਬਚਿਆ ਜਾ ਸਕਦਾ ਹੈ।